ਤਾਂ ਸਵੇਰੇ ਸਵੇਰੇ ਤੜਕਸਾਰ ਪੰਜਾਬ ਦੇ ਵਿੱਚ ਇੱਕ ਦਰਦਨਾਕ ਭਿਆਨਕ ਸੜਕੀ ਹਾਦਸਾ ਹੁੰਦਾ ਹੈ। ਹਾਦਸੇ ਦੇ ਵਿੱਚ ਇੱਕ ਸ਼ਖਸ ਦੀ ਮੌਤ ਤੱਕ ਹੋ ਜਾਂਦੀ ਹੈ। ਦੱਸਦੀ ਕਿ ਮ੍ਰਿਤਕ ਦਾ ਹਜੇ ਤਕਰੀਬਨ 2 ਸਾਲ ਪਹਿਲਾਂ ਵਿਆਹ ਹੋਇਆ ਸੀ। 10 ਮਹੀਨਿਆਂ ਉਸ ਲੜਕੇ ਦੀ ਉਮਰ ਹੈ। ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਜਿਹੜੀ ਪਾਈ ਹੋਈ ਹੈ। ਤਾਂ ਦੱਸਦੀਏ ਕਿ ਇੱਕ ਅਧਿਆਪਕ ਸਮੇਤ ਦੋ ਜਣੇ ਹੋਰ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਪੂਰਾ ਮਾਮਲਾ ਕੀ ਹੈ, ਇਸ ਦੇ ਬਾਰੇ ਵਿਸਤਾਰਪੂਰਵਕ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਕਾਰ ਦੀ ਟੱਕਰ ਮੋਟਰਸਾਈਕਲ ਤੇ ਸਵਾਰ ਇਹਨਾਂ ਨੌਜਵਾਨਾਂ ਦੇ ਨਾਲ ਹੁੰਦੀ ਹੈ, ਜਿਸ ਕਰਕੇ ਹਾਦਸਾ ਇੰਨਾ ਕੁ ਜ਼ਿਆਦਾ ਭਿਆਨਕ ਹੁੰਦਾ ਹੈ ਕਿ ਇੱਕ ਸ਼ਖਸ ਦੀ ਜਾਨ ਤੱਕ ਚਲੀ ਜਾਂਦੀ ਹੈ। ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਹਜੇ 2 ਸਾਲ ਪਹਿਲਾਂ ਵਿਆਹ ਹੋਇਆ ਸੀ ਅਤੇ ਮ੍ਰਿਤਕ ਦਾ 10 ਮਹੀਨਿਆਂ ਦਾ ਹਜੇ ਲੜਕਾ ਹੈ। ਤਾਂ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ, ਰੋ ਰੋ ਕੇ ਬੇਹੋਸ਼ ਹੋ ਗਈ ਹੈ। ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ।
ਇਹ ਮੁੰਡਿਆਂ ਦਾ ਮਨਪ੍ਰੀਤ ਸਿੰਘ ਵਾ, ਇਹ ਅੰਮ੍ਰਿਤਸਰ ਵਿੱਚ ਕਰਦਾ ਵਾ, ਉੱਥੇ ਕੰਮ ਕਰਦਾ ਸੀ, ਫੈਕਟਰੀ 'ਚ ਲੱਗਾ ਵਾ। ਤੇ ਇਹ ਜਾ ਰਿਹਾ ਸੀਗਾ, ਇੱਕ ਮੁੰਡਾ ਨਾਲ ਇਹਦੇ ਹੋਰ ਸੀਗਾ, ਤੇ ਆ ਦਾਦੂ ਜੋਧ ਲਾਗੇ ਮੰਨ ਲਓ ਐਕਸੀਡੈਂਟ ਹੋਇਆ ਵਾ। ਪਿੱਛੋਂ ਗੱਡੀ ਜ਼ਬਰਦਸਤ ਵੱਜੀ ਆ, ਉਹਦੇ ਵੱਜਣ ਦੇ ਨਾਲ ਇਹਦੀ ਮੌਕੇ ਤੇ ਜਿਹੜੀ ਆ ਉਹ ਡੈਥ ਹੋ ਗਈ ਆ। ਹੁਣ ਅਸੀਂ ਸਰਕਾਰੀ ਹਸਪੀਟਲ ਇੱਥੇ ਮਤਲਬ ਲੈ ਕੇ ਆਏ ਆ ਤੇ ਹੁਣ ਅਸੀਂ ਥਾਣੇ ਜਾ ਕੇ ਤੇ ਬਿਆਨ ਕਰਵਾ ਕੇ ਤੇ ਜਿਹੜਾ ਉਹ ਪਰਚਾ ਮੰਨ ਲਓ ਦਰਜ ਕਰਾਉਂਦੇ ਆ ਤੇ ਜੋ ਵੀ ਆ ਉਹ ਬੱਚੇ ਨੂੰ ਮੰਨ ਲਓ ਜਿਹੜੀ ਵੀ ਬਣਦੀ ਉਹਦੀ ਕਾਰਵਾਈ ਆ, ਉਹ ਕੀਤੀ ਜਾਣੀ ਚਾਹੀਦੀ।
ਐਕਸੀਡੈਂਟ ਕੇਸ ਆਇਆ ਜੀ ਤੇ ਮਨਪ੍ਰੀਤ ਸਿੰਘ ਸਾਨੂੰ ਸਤਨਾਮ ਸਿੰਘ, ਪਿੰਡ ਘਾੜਕੀਆਂ, ਇਹਦੀ ਮੌਤ ਹੋ ਗਈ ਆ ਤੇ ਇੱਕ ਪੇਸ਼ੈਂਟ ਹੈਗਾ ਸੁਰਿੰਦਰਪਾਲ ਸਿੰਘ, ਇਹਨੂੰ ਰੈਫਰ ਕੀਤਾ ਅੰਮ੍ਰਿਤਸਰ।
ਇੱਕ ਹੋਰ ਜ਼ਖਮੀ?
ਹਾਂਜੀ, ਇੱਕ ਜਿਹੜਾ ਉਹ ਇੱਥੇ ਹੀ ਹੈ ਜੀ, ਉਹਦਾ ਇਲਾਜ ਚੱਲ ਰਿਹਾ ਜੀ।
ਤਾਂ ਦੂਜੇ ਦਾ ਐਕਸੀਡੈਂਟ ਹੋਇਆ, ਇੱਕ ਮੋਟਰਸਾਈਕਲ ਦਾ, ਇੱਕ ਕਾਰ 'ਚ ਹੋਇਆ, ਦੋਵਾਂ ਦਾ ਆਪਸ 'ਚ। ਉਹਦੇ 'ਚ ਇੱਕ ਜਣੇ ਦੀ ਡੈਥ ਹੋਈ, ਉਹ ਹੁਣ ਪਤਾ ਲੱਗਾ ਵੀ ਉਹਦਾ ਨਾਮ ਮਨਪ੍ਰੀਤ ਸਿੰਘ, ਪਿੰਡ ਘਾੜਕੀਆਂ ਦਾ। ਤੇ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ, ਆਪਾਂ ਕਾਰਵਾਈ ਅਮਲ 'ਚ ਲਿਆਵਾਂਗੇ। ਜ਼ਖਮੀ ਤੇ ਕਾਰ ਵਾਲੇ ਨੂੰ ਸੱਟਾਂ ਲੱਗੀਆਂ ਨੇ, ਕਾਰ ਉਹਦਾ ਵੀ ਕਾਫੀ ਨੁਕਸਾਨ ਹੋਇਆ। ਬਾਕੀ ਇਹਨਾਂ ਦੀ ਡੈਥ ਹੋਈ ਹੈ, ਇਹਨਾਂ ਦੇ ਆਧਾਰ ਤੇ ਜੋ ਵੀ ਬਿਆਨ ਲਿਖਾਉਂਦੇ, ਆਪਾਂ ਕਾਰਵਾਈ ਕਰਾਂਗੇ।
ਗੱਲ ਵੀਰ ਜੀ, ਇਹ ਮਨਪ੍ਰੀਤ ਸਿੰਘ ਮੇਰੀ ਭੂਆ ਦਾ ਪੁੱਤ ਭਰਾ ਵਾ। ਇਹ ਸਵੇਰੇ ਘਰੋਂ ਕੰਮ ਤੇ ਚੱਲਿਆ ਸੀਗਾ ਤੇ ਰਸਤੇ ਦੇ ਵਿੱਚ ਦੋ ਇੱਕ ਵੀਰ ਨਾਲ ਹੋਰ ਸੀਗਾ ਇਹਦੇ ਨਾਲ, ਜਿਹੜਾ ਕਿ ਸੱਟ ਲੱਗੀ ਇਹਦੇ ਲੱਕ 'ਚ, ਇੰਜਰੀ ਹੋਈ ਤੇ ਫ੍ਰੈਕਚਰ ਹੋਇਆ ਪਸਲੀਆਂ ਦਾ। ਤੇ ਇਹਦੀ ਓਵਰ ਸਪੀਡ ਗੱਡੀ ਆਉਂਦੀ, ਓਵਰਟੇਕ ਕਰਦੀ ਗੱਡੀ ਨੇ ਅੱਗੇ ਨੂੰ ਹਿੱਟ ਕੀਤਾ ਵਾ ਤੇ ਉਹ ਗੱਡੀ ਵੀ ਇੰਨੀ ਸਪੀਡ ਸੀ ਕਿ ਗੱਡੀ ਵੀ ਪਲਟ ਗਈ। ਉਹ ਕੋਈ ਗਵਰਨਮੈਂਟ ਟੀਚਰ ਆ ਲਾਗੇ ਪਿੰਡ ਦਾ, ਕਿਹੜਾ ਪਿੰਡ ਦੇ ਸਰਪੰਚ ਦਾ? ਡੋਗਰਾ ਪਿੰਡ ਦਾ ਸਰਪੰਚ ਹੈ ਕੋਈ, ਤੇ ਉਹਨਾਂ ਦੀ ਗੱਡੀ, ਟੀਚਰ ਹੈ, ਗਵਰਨਮੈਂਟ ਟੀਚਰ ਹੈ, ਉਹਨਾਂ ਦੀ ਗੱਡੀ ਨੇ ਹਿੱਟ ਕੀਤਾ। ਉਹ ਗੱਡੀ ਵੀ ਓਵਰ ਸਪੀਡ ਸੀਗੀ, ਉਹ ਗੱਡੀ ਪਲਟ ਗਈ। ਉਹਨਾਂ ਕੋਲ ਇੱਕ ਤਾਂ ਓਵਰਟੇਕ ਕਰਦੇ ਸੀ, ਇੱਕ ਓਵਰ ਸਪੀਡ ਸੀਗੀ, ਪਲਟ ਗਈ ਗੱਡੀ, ਮੌਕੇ ਤੇ ਡੈਥ ਹੋ ਗਈ। ਅਸੀਂ ਪਰ ਇਹੀ ਮੰਗ ਕਰਦੇ ਹਾਂ ਕਿ ਸਾਡਾ ਘਰ ਖਾਲੀ ਹੋ ਗਿਆ, ਸਾਨੂੰ ਇਨਸਾਫ ਦਿੱਤਾ ਜਾਵੇ।